ਆਪਾਂ ਕਿਸੇ ਦੀ ਗੁਲਾਮੀ ਨਹੀਂ ਆਪਣੇ ਤੋਂ ਹੁੰਦੀ ਵੀ ਜੇ 2 ਮਿੰਟ ਥੋੜਾ ਜਿਹਾ ਲੇਟ ਹੋ ਜੰਨੇ ਆਫਿਸ ਚ ਉਹਦੇ ਆਫਿਸ ਵਾਲੇ ਬੋਲਦੇ ਆ ਕਿ ਤੁਸੀਂ ਆਏ ਨਹੀਂ ਮੈਨ ਤੁਸੀਂ ਆਏ ਆ ਪ੍ਰੋਬਲਮ ਆਏ ਤੁਸੀਂ ਇੰਨੇ ਵਜੇ ਜਾਣਾ ਤੁਸੀਂ ਇੰਨੇ ਵਜੇ ਆਉਣਾ ਹੁਣ ਅਸੀਂ ਆਪਦੀ ਮਰਜ਼ੀ ਦਾ ਕੰਮ ਕਰਦੇ ਆ ਆਪਦੀ ਆਜ਼ਾਦੀ ਨਾਲ ਕੰਮ ਕਰਦੇ ਆ ਇਥੇ ਆਪਾਂ ਉਹ ਜਾਂਦੀ ਆ ਆਦੀ ਮਰਜ਼ੀ ਐ ਜਦੋਂ ਮਰਜ਼ੀ ਜਾਈਏ ਤੇਨੂੰ ਮਰਜ਼ੀ ਆਈਏ ਆਪਣੇ ਆਪਣਾ ਕੰਮ ਮੈਣਾ ਆਪਣਾ ਆਪਦੀ ਮਰਜ਼ੀ ਨਾਲ ਜੇ ਆਪਦੀ ਜਿੰਨੀ ਮਿਹਨਤ ਕਰਾਂਗੇ ਉਨਾ ਹੈਗਾ ਪਾ ਲੈ ਤੇ ਕਿਹੜੇ ਕਿਹੜੇ ਚੀਜ਼ ਤੁਸੀਂ ਇੱਥੇ ਫਿਰ ਲੈ ਕੇ ਆਉਂਦੇ ਏ ਜੀ ਚਾਵਲ ਕੜੀ ਰਾਜਮਾ ਕਦੇ ਕਾਲੇ ਚਟੇ ਛੋਲੇ ਨੇ ਕਦੇ ਕਾਲੇ ਛੋਲੇ ਮਤਲਬ ਇੱਥੇ ਜਾ ਕੇ ਕਿ ਸੋਸ਼ਲ ਮੀਡੀਆ ਦੇ जमाने ਦੇ ਵਿੱਚ ਅੱਜ ਕੋਲ ਬੜਾ ਕੁਝ ਵੀ ਦੌਰ ਵੇਖਿਆ ਹੋਊਗਾ ਕਿ ਬੜੇ ਚੱਲ ਰਿਹਾ ਹੈਗਾ ਵੀ ਅਸੀਂ ਸਾਡੇ ਕੰਡੜ ਇਦਾਂ ਪਾਉਨੇ ਆ ਸਾਨੂੰ ਤਸਵੀਰ ਵੀਡੀਓ ਪਾ ਕੇ ਆਦੇ ਆਪ ਨੂੰ ਕੁੜੀਆਂ ਦਿਖਦੇ ਸਾਡੇ ਫਿਰ ਤਾਂ ਚੱਲਦਾ ਹੈਗਾ ਮਰ ਤੁਸੀਂ ਇੱਕ ਤਲਾਕੇ ਧੋਪ ਦੇ ਵਿੱਚ ਆਪਣੇ ਪਰਿਵਾਰ ਦਾ ਕਿਵੇਂ ਗੁਜ਼ਾਰਾ ਕਰਦੇ ਹੋ ਵਧੀਆ ਕਰਦੇ ਪਤਾ ਕੀ ਵੀ ਜੀ ਇਹ ਆ ਵੀ ਦੇਖੋ ਸੋਸ਼ਲ ਮੀਡੀਆ ਤੇ ਤਾਂ ਦੇਖੋ ਜਿੰਨੀ ਮਰਜੀ ਚੰਗੀ ਚੀਜ਼ ਵੀ ਆਉਂਦੀ ਆਪਾਂ ਨੂੰ ਸੋਸ਼ਲ ਮੀਡੀਆ ਦਾ ਫਾਇਦਾ ਲੈਣਾ ਚਾਹੀਦਾ ਉਹਦੇ ਤੇ ਗਲਤ ਪਾਸੇ ਨਹੀਂ ਜਾਣਾ ਚਾਹੀਦਾ ਉਹਨੂੰ ਕਹੋ ਤਾਂ ਯੂਜ਼ਸ ਨਹੀਂ ਕਰਨੀ ਚਾਹੀਦੀ ਹੈਗੀ ਆ ਵੀ ਮਿਹਨਤ ਕਰੋ ਉਹਦੇ ਤੇ ਸੋਸ਼ਲ ਮੀਡੀਆ ਤੋਂ ਕੋਈ ਸਿੱਖਣ ਨੂੰ ਵੀ ਮਿਲਦਾ ਕੋਈ ਚੀਜ਼ ਸਿੱਖੋ ਨਵਾਂ ਕਨਸੈਪਟ ਲਿਆਓ ਬਾਹਰ ਲਿਆਓ ਕਨਸੈਪਟ ਉਹਨੀ ਉਹ ਚੀਜ਼ ਨੂੰ ਬਣਾ ਕੇ ਆਪਾਂ ਗਉਣ ਹਰੇਕ ਲੇਡੀਸ ਦੇ ਵਿੱਚ ਕੋਨਾ ਕੋਈ ਕੋਨਾ ਹੈਗਾ ਪਰ ਉਹ ਬਾਹਰ ਨਹੀਂ ਕਾੜਦੀ ਆ ਕਿਸੇ ਪਰਵਾਣ ਕਰਕੇ ਕੋਈ ਮਜਬੂਰੀ ਹੋ ਸਕਦੀ ਉਹਨਾਂ ਦੀ ਘਰ ਦੀ ਪਰ ਮੈਂ ਹਰੇਕ ਨੂੰ ਕਹਿੰਦੀ ਆ ਕਿ ਤੁਸੀਂ ਇਹ ਕੰਮ ਨਾਲੋ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਵੀਡੀਓ ਅਪਲੋਡ ਕਰਨ ਨਾਲੋ ਤੁਸੀਂ ਮਿਹਨਤ ਨਾਲ ਆਪਦਾ ਕੰਮ ਕਰੋ ਕੋਈ ਕੋਣ ਜੋ ਵੀ ਤੁਹਾਡੇ ਅੰਦਰ ਕੋਣਾ ਉਹ ਚੀਜ਼ ਨੂੰ ਬਣਾਓ ਤੇ ਬਾਹਰ ਆਓ ਇਹ ਨਾ ਸਾਂ ਕਰੋ ਕਿ ਮੈਂ ਲੇਡੀਜ਼ ਐ ਮੈਂ ਕਰ ਨਹੀਂ ਸਕਦੀ ਲੇਡੀਜ਼ ਹਰ ਖੇਤਰ ਦੇ ਵਿੱਚ ਹਰ ਕੰਮ ਕਰ ਸਕਦੀ ਆ ਚਾਹ ਚਾਹ ਲਓ ਤੁਸੀਂ ਚਾਹ ਬਣਾਉਣੇ ਜਿੱਥੇ ਮਰਜ਼ੀ ਦੇਖੋ ਤੁਸੀਂ ਚਾਹ ਵੀ ਲੈਣ ਤੇ ਬਣਾ ਰਹੀਆਂ ਨੇ ਬੱਸਾਂ ਤੇ ਕਨੈਕਟ ਕਰਕੇ ਲੇਡੀਜ਼ ਨੇ ਅੱਜ ਦਾ ਕਿਉਂਕਿ ਅੱਜ ਕੱਲ ਦਾ ਟਾਈਮ ਹੀ ਇਤਾਰਾ ਹੈਗਾ ਇਹ ਬੰਦਿਆਂ ਦੀ ਜੋ ਕੰਮ ਹੈ ਉਹ ਘਟ ਰਿਹਾ ਤੇ ਲੇਡੀਜ਼ ਹੀ ਲੇਡੀਜ਼ ਕੰਮ ਜ਼ਿਆਦਾ ਕਰ ਰਹੀਆਂ ਫੀਡ 'ਚ ਆ ਕੇ ਤੇ ਜਿਹੜੇ ਸਵਾਸ ਸਾਰਾ ਤਿਆਰ ਕਰਦੇ ਆ ਖੁਦ ਆਪ ਧਿਆਨ ਕਰਦੇ ਆ ਹਾਂਜੀ ਵੀਰ ਜੀ ਤੇ ਪਰਿਵਾਰ ਦਾ ਕਿਵੇਂ ਰਿਸਪੌਂਸ ਹੈ ਤੁਹਾਡਾ ਪਰਿਵਾਰ ਦਾ ਮੇਰੇ ਨਾਲ ਬਹੁਤ ਵਧੀਆ ਰਿਸਪੌਂਸ ਹੈ ਜੀ ਮੇਰਾ ਪੂਰਾ ਸਹਿਯੋਗ ਦਿੰਦੇ ਨੇ ਪਰਿਵਾਰ ਵਾਲੇ ਇੱਥੇ ਕਿੰਨੇ ਕਿੰਨੇ ਸਮਾਂ ਖੜਦੇ ਜੀ ਇੱਥੇ 9 ਤੋਂ 7 ਵਜੇ ਤੱਕ ਅੱਛਾ ਬਹੁਤ ਸੋਹਣਾ ਤੁਸੀਂ ਹਾਂਜੀ ਇਹ ਰਿਸਪੌਂਸ ਦੀ ਗੱਲ ਕਰੀਏ ਕਿੰਨਾ ਕੰਮ ਰਿਹਾ ਤੁਹਾਡੇ ਹਾਂਜੀ ਰਿਸਪੌਂਸ ਮਿਲ ਰਿਹਾ ਹੈਗਾ ਕੋਟਿਆ ਰਿਸਪੌਂਸ ਇਹ ਆਮ ਲੋਕਾਂ ਨੂੰ ਕੋਈ ਸਮੇਂ ਸਾਰ ਹੋਇਆ ਨਹੀਂ ਕਿ ਜੋ ਵਿਦੇਸ਼ੀ ਆ ਕੇ ਸਾਡੇ ਪੰਜਾਬ ਤੇ ਰਾਜ ਕਰ ਰਹੇ ਨੇ ਤੇ ਤੁਸੀਂ ਇੱਕ ਪੰਜਾਬੀ ਹੋਗੇ ਤਾਂ ਮੁੱਛ ਕੀਤਾ ਉਹ ਵੀ ਪੰਜਾਬੀਆਂ ਨੂੰ ਕੀ ਤੁਸੀਂ ਅਪੀਲ ਮੇਰੇ ਇਹੀ ਪੰਜਾਬੀਆਂ ਨੂੰ ਸਾਰੇ ਪਿੰਡ ਪਰ ਹੁਣ ਅਪੀਲ ਆ ਵੀ ਦੇਖੋ ਜੇ ਆਪਾਂ ਦੇਖੋ ਆਪਾਂ ਬਾਹਰ ਜਾਣੇ ਪੈਸਾ ਲਾ ਕੇ ਜਾਣੇ ਆ ਜਿੰਨਾ ਪੈਸਾ ਆਪਾਂ ਬਾਹਰ ਲਾ ਕੇ ਖਰਾਬ ਕਰਦੇ ਆ ਉੱਥੇ ਜਾ ਕੇ ਆਪਾਂ ਬੰਨਣਾ ਤਾਂ ਨੌਕਰੀ ਆ ਉਹਦੇ ਨਾਲ ਤੁਸੀਂ ਆਪਦੇ ਦੇਸ਼ ਇੱਥੇ ਆਪਣੇ ਪੰਜਾਬ ਚ ਪੈਸਾ ਲਾ ਕੇ ਬਿਜ਼ਨਸ ਖੋਲੋ ਆਦਾ ਕੰਮ ਕਰੋ ਕੋਈ ਵੀ ਤੁਹਾਨੂੰ ਇੱਥੇ ਹੀ ਲੱਖਾਂ ਕਰੋੜਾ ਰੁਪਏ ਤੁਸੀਂ ਕਮਾ ਸਕਦੇ ਹੋ ਨਾਲੇ ਘਰ ਬਾਹਰ ਆਪਣਾ ਨਹੀਂ ਛੱਡਣ ਦੀ ਲੋੜ ਆ ਤੇ ਪੇਰਾਂ ਛੱਡਣ ਦੀ ਲੋੜ ਨਹੀਂ ਆਗੀ ਸਭ ਕੁਝ ਤੁਹਾਡਾ ਇੱਥੇ ਹੀ ਮਿਲ ਜੂਗਾ ਬਾਹਰ ਜਾਣ ਦੀ ਲੋੜ ਨਹੀਂ ਸੰਗ ਸ਼ਰਮ ਛੱਡੋ ਤੇ ਆਪਣਾ ਕੰਮ ਕਰੋ ਤਾਂ ਕਿ ਹਰ ਗਲੀ ਨੁੱਕੜ ਜਿੱਥੇ ਜਾਓ ਤੁਹਾਨੂੰ ਪੰਜਾਬੀ ਹੀ ਮਿਲੇ ਆਪਾਂ ਨੂੰ ਬਾਹਰੋਂ ਜਿਹੜੇ ਆਉਂਦੇ ਆ ਬਾਹਰੋਂ ਹੋਰ ਆਉਂਦੇ ਹੈਗੇ ਬਾਹਰਲੇ ਉਹ ਉਹਨਾਂ ਨੂੰ ਇੱਥੇ ਆਉਣ ਦੀ ਐਂਟਰੀ ਨਾ ਹੋਵੇ ਬੰਦ ਹੋ ਜਾਏ ਜੇ ਪੰਜਾਬੀ ਆਪਣਾ ਸ਼ੁਰੂ ਹੋ ਜਾਣ ਕੰਮ ਕਰਨੇ ਤਾਂ ਤੱਕ ਰੱਖੇ ਗਏ ਨੇ ਜਦੋਂ ਆਪਾਂ ਕੰਮਕਾਰ ਜਿਹੜੇ ਕਹਿੰਦੇ ਕਿ ਸਾਨੂੰ ਸਾਡ ਨੂੰ ਸ਼ਰਮ ਆਉਂਦੀ ਹੈ ਸਾਡੀ ਕੁੜੀ ਕੰਮ ਕਰ ਰਹੀ ਹੈਗੀ ਆ ਇੱਥੇ ਬੈਠੀ ਹੈ ਬਹੁਤ ਮੇਰੇ ਆਪਣੇ ਵੀ ਹੈਗੇ ਆ ਕਹਿ ਰਹੇ ਨੇ ਪਰ ਮੈਂ ਕਹਿੰਦੀ ਆ ਕਿ ਮੈਨੂੰ ਨਹੀਂ ਸ਼ਰਮ ਆਈ ਦੇਖੋ ਸਮਾਜ ਲੋਕ ਕਹਿੰਦੇ ਕਿ ਸਮਾਜ ਨੂੰ ਵੇਖਦੇ ਆ ਫਿਰ ਬਹੁਤ ਕਹਿੰਦੇ ਮੇਰੇ ਵੀ ਕਹਿੰਦੇ ਆ ਕਹਿੰਦੇ ਸਮਾਜ ਵਾਲੇ ਵੇਖੋ ਸਮਾਜ ਕੀ ਕਹੂਗਾ ਸਾਡਾ ਵੀ ਲੇਡੀਜ਼ ਕੰਮ ਇਹਨਾਂ ਦੀ ਨੂੰ ਕੰਮ ਕਰ ਰਹੀ ਹੈ ਇਹਨਾਂ ਦੀ ਧੀ ਕੰਮ ਕਰ ਰਹੀ ਪਰ ਮੈਂ ਕਹਿੰਦੀ ਮੈਂ ਸਮਾਜ ਇਹਨਾਂ ਸਾਨੂੰ ਰੋਟੀ ਨਹੀਂ ਦੇਣੀ ਸਮਾਜ ਨੇ ਅਸੀਂ ਖੁਦ ਕਮਾਣਾ ਜੇ ਕੱਲ ਨੂੰ ਮੇਰਾ ਬੱਚਾ ਬਿਮਾਰ ਹੁੰਦਾ ਮੈਨੂੰ ਸਮਾਜ ਨੇ ਆ ਕੇ ਪੈਸੇ ਨਹੀਂ ਦੇ ਜਾਣੇ ਮੈਨੂੰ ਦਵਾਈ ਨਹੀਂ ਲੈ ਕੇ ਦੇ ਕੇ ਜਾਣੀ ਮੈਂ ਖੁਦ ਹੀ ਮਿਹਨਤ ਕਰਨੀ ਤੇ ਮਾਦੇ ਬੱਚੇ ਦੀ ਦਵਾਈ ਜੇ ਮੈਂ ਪੜਾਉਣਾ ਹੈ ਉਹਦੀ ਫੀਸ ਭਰਨੀ ਆ ਮੈਂ ਆ ਵੇਖਣਾ ਕਿ ਮੈਂ ਆਪਣਾ ਘਰ ਕਿਵੇਂ ਚਲਾਉਣਾ ਮੈਂ ਕਿਸ ਮੈਂ ਇਸੇ ਸਮਾਜ ਨੂੰ ਨਹੀਂ ਦੇਖਦੀ ਇਸ ਸਮਾਜ ਮੈਨੂੰ ਕੀ ਕਹਿੰਦਾ ਮੈਂ ਪੜ੍ਹੀ ਲਿਖੀ ਆ ਵੈਲ ਐਜੂਕੇਟਿਡ ਆ ਪਰ ਮੈਨੂੰ ਕੋਈ ਸ਼ਰਮ ਨਹੀਂ ਹੈ ਕਿ ਮੈਂ ਕੰਮ ਕਰਦੀ ਆ